ਓ ਰੱਤੇ, ਓ ਰਤਿਆ।
ਆਓ। ਓ ਤੁਸੀਂ ਦੋਵੇਂ ਸਵੇਰੇ ਸਵੇਰੇ 12 ਵਜੇ ਕਿੱਧਰ ਆ ਗਏ ਜੀ?
ਰਤਿਆ, ਫੜ ਕਾਰਡ ਤੇ ਥੋਬੇ 22-23 ਤਰੀਕ ਨੂੰ ਵਿਆਹ ਈ ਤੇ ਜ਼ਰੂਰ ਆਉਣਾ ਈ।
ਆ ਵੀ ਫੜ ਖਲਾਰੇ, 26-27 ਤਰੀਕ ਦਾ ਵਿਆਹ ਈ, ਹੁੰਮ ਹੁਮਾ ਕੇ ਪਹੁੰਚਣਾ ਈ।
ਤੇ ਦੋਵਾਂ ਪ੍ਰੋਗਰਾਮਾਂ 'ਚ ਨਾ ਖੁੱਲ੍ਹਾ ਮੀਟ ਤੇ ਖੁੱਲ੍ਹੀ ਸ਼ਰਾਬ ਚੱਲਣੀ ਓ ਤੇ ਚੋਟੀ ਦੀਆਂ ਡਾਂਸਰਾਂ ਲੱਗਣੀਆਂ ਈ।
ਅੱਛਾ, 22-23 ਦਾ ਆਪਣਾ ਪ੍ਰੋਗਰਾਮ?
ਹਾਂ।
ਤੇ ਖਲਹਿਰੇ ਵਾਲੇ 26-27 ਦਾ ਵਾ?
ਹਾਂਜੀ।
ਇਹ ਪ੍ਰੋਗਰਾਮ ਨਹੀਂ ਆਪਣੇ ਕੋਲ ਵੇਖੇ ਜਾਣੇ।
ਕਿਉਂ?
ਉਹ ਨਹੀਂ ਵੇਖੇ ਜਾਣੇ ਇਹਨਾਂ ਦਿਨਾਂ 'ਚ ਯਾਰ, ਉਹ ਮਹਾਰਾਜ ਦੇ ਦਿਨ ਚੜ੍ਹਨੇ ਆ ਤੇ ਆਪਾਂ ਕੋਈ ਇਹਨਾਂ ਦਿਨਾਂ 'ਚ ਪੁੱਠਾ ਕੰਮ ਨਹੀਂ ਕਰਨਾ। ਆਪਾਂ ਇਹਨਾਂ ਦਿਨਾਂ 'ਚ ਕੋਈ ਪੁੱਠਾ ਕੰਮ ਨਹੀਂ ਕਰਨਾ।
ਉਹ ਸਾਰਾ ਸਾਲ ਤੂੰ ਕੁੱਕੜਾਂ ਦੀਆਂ ਵਿੱਠਾਂ ਖਾਂਦਾ ਰਹਿਣਾ ਤੇ ਨਾਲੇ ਮੂਤ ਪੀਂਦਾ ਰਹਿਣਾ, ਵੱਡਾ ਤੂੰ ਸ਼ਰਧਾਵਾਨ।
ਓ ਤੂੰ ਮਹਾਰਾਜ ਦੇ ਦਿਨਾਂ ਦੀ ਗੱਲ ਕਰਨ ਡਿਆ, ਕੋਈ ਸ਼ਰਮ ਕਰ ਓਏ।
ਉਹ ਮੈਨੂੰ ਤਾਂ ਲੱਗਦਾ ਪੈਗ ਸਾਲੇ ਦੇ ਅੱਜ ਵੀ ਲੱਗੇ ਆ।
ਓਏ ਇਹ ਕੁੱਤੇ ਦਾ ਹੱਡ ਰੋਜ਼ ਪੀਂਦਾ ਈ ਬਿਨਾਂ ਨਾਗੇ। ਓ ਗ੍ਰੰਥੀ ਦਾ ਪੁੱਤ ਹੋ ਕੇ ਦਾੜ੍ਹੀ ਤੂੰ ਰਗੜ ਕੇ ਬਣਾਈ ਆ, ਪਿਓ ਨੂੰ ਵੀ ਕਲੰਕ ਲਾਉਣ ਡਿਆ।
ਉਹ ਜੇ ਤੂੰ ਆ ਪੁੱਠੇ ਕੰਮ ਛੱਡਣੇ ਆ ਨਾ, ਤੇ ਸਾਰਾ ਸਾਲ ਹੀ ਛੱਡ, ਆ ਝੂਠੇ ਜਿਹੇ ਡਰਾਮੇ ਨਾ ਕਰ। ਆ ਲਈ ਓਏ।
ਓ ਤੇਰੇ ਸਗਨ ਖਣੋਂ ਸਾਡੇ ਵਿਆਹ ਨਹੀਂ ਰਹਿ ਚੱਲੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਨਵੇਂ ਆਏ ਜੇ?
ਨਹੀਂ ਵਾਹਿਗੁਰੂ ਜੀ, ਸਾਲ ਹੋ ਗਿਆ ਸੇਵਾ ਕਰਦੇ ਆਪਾਂ ਨੂੰ। ਤੁਸੀਂ ਕਿੱਥੋਂ ਆਏ ਜੀ?
ਮੇਰਾ ਇਹੋ ਪਿੰਡ ਹੈ ਬਾਬਾ ਜੀ।
ਅੱਛਾ, ਇਹੀ ਨਗਰ ਆਪਣਾ। ਪਹਿਲਾਂ ਕਦੀ ਵੇਖਿਆ ਨਹੀਂ ਨਾ ਤੁਹਾਨੂੰ ਇੱਥੇ।
ਉਹ ਬਾਬਾ ਜੀ, ਮੈਂ ਸਾਲ ਬਾਅਦ ਹੀ ਆਇਆ ਸ਼ਹੀਦੀ ਦਿਹਾੜੇ ਕਰਕੇ।
ਅੱਛਾ, ਸਾਲ ਬਾਅਦ ਆਏ ਜੀ ਗੁਰਦੁਆਰੇ? ਬਾਹਰ ਦੇ ਦੇਸ਼ ਰਹਿੰਦੇ ਜੀ?
ਨਹੀਂ ਨਹੀਂ ਬਾਬਾ ਜੀ, ਵਿਦੇਸ਼ਾਂ 'ਚ ਨਹੀਂ, ਸ਼ਹੀਦੀ ਦਿਹਾੜਿਆਂ ਕਰਕੇ ਮੈਂ ਹੁਣ ਹਾਜ਼ਰੀ ਭਰੀ, ਮੈਂ ਕਿਹਾ ਗੁਰਦੁਆਰੇ ਮੱਥਾ ਟੇਕ ਆਉਂਦੇ ਆ।
ਅੱਗੋਂ ਪਿੱਛੋਂ ਕਿਉਂ ਨਹੀਂ ਆਉਂਦੇ?
ਉਹ ਅੱਗੋਂ ਪਿੱਛੋਂ ਬਾਬਾ ਜੀ, ਹੁਣ ਦੁਨੀਆਦਾਰੀ ਅਗਰ ਪੀਤੀ ਪੂਤੀ ਜਾਂਦੀ, ਫਿਰ ਡਰ ਲੱਗਦਾ ਵੀ ਮਹਾਰਾਜ ਦੇ ਘਰ ਕਾਹਤੋਂ ਜਾਣਾ ਪਾਪ ਕਰਕੇ।
ਪਿਆਰਿਓ, ਜਿੱਦਣ ਨਹੀਂ ਪੀਂਦੇ ਉਦਣ ਆ ਜਾਇਆ ਕਰੋ ਗੁਰਦੁਆਰਾ ਸਾਹਿਬ।
ਉਹ ਬਾਬਾ ਜੀ, ਨਾਗਾ ਪੈਂਦਾ ਹੀ ਨਹੀਂ ਕੋਈ, ਪੀਤੀ ਜਾਂਦੀ ਆ।
ਵਾਹ ਬਈ ਵਾਹ, ਸ਼ਹੀਦੀ ਦਿਹਾੜਿਆਂ ਦਾ ਤੈਨੂੰ ਪਤਾ ਆ, ਪਰ ਗੁਰੂ ਸਾਹਿਬ ਕੀ ਸਿੱਖਿਆ ਦਿੰਦੇ ਇਹ ਨਹੀਂ ਪਤਾ।
ਉਹ ਬਾਬਾ ਜੀ, ਸਿੱਖਿਆ ਦਾ ਪਤਾ ਵਾ ਤੇ ਤਾਂ ਹੀ ਮੱਥਾ ਟੇਕਣ ਆਇਆ ਵਾਂ। ਆ ਜਿਹੜੇ ਟਰਾਲੀਆਂ ਗੱਡੀਆਂ ਤੇ ਜਾਂਦੇ ਯਾਤਰਾ ਕਰਨ, ਉਹ ਵੀ ਮੱਥਾ ਟੇਕਣ ਹੀ ਜਾਂਦੇ ਆ, ਉਹ ਕਿਹੜੀ ਕੋਈ ਸਿੱਖਿਆ ਲੈ ਕੇ ਆਉਂਦੇ ਆ?
ਅੱਛਾ, ਹੁਣ ਆਪਾਂ ਉਹਨਾਂ ਵਰਗੇ ਬਣਨਾ ਵਾ?
ਮਤਲਬ ਆਪਾਂ ਨਹੀਂ ਇਤਿਹਾਸ ਤੋਂ ਜਾਣੂ ਹੋਣਾ ਹੁਣ। ਜਿਹੜੀ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਲੱਗੀ ਹੈ?
ਹਾਂਜੀ ਬਾਬਾ ਜੀ, ਉਹਨੂੰ ਵੀ ਮੱਥਾ ਟੇਕਿਆ ਵਾ।
ਉਹ ਮੱਥਾ ਟੇਕਿਆ ਤੇ ਠੀਕ ਆ, ਉਹ ਤੇ ਲਿਖਿਆ ਕੀ ਸੀ?
ਇਹ ਨਹੀਂ ਮੈਂ ਵੇਖਿਆ ਉੱਤੇ ਕੀ ਲਿਖਿਆ ਸੀ।
ਸ਼ਹੀਦੀ ਦਿਹਾੜਿਆਂ ਦਾ ਤੈਨੂੰ ਪਤਾ ਹੈ, ਦਾੜੀ ਦੇ ਕੇਸ ਤੂੰ ਫਿਰ ਵੀ ਕਤਲ ਕਰਦਾ।
ਉਹ ਬਾਬਾ ਜੀ, ਮਸਾਂ ਮਸਾਂ ਬੰਦਾ ਗੁਰਦੁਆਰੇ ਆਉਣ ਦਾ ਮਨ ਬਣਾਉਂਦਾ ਵਾ, ਆ ਤੁਸੀਂ ਆਪਣਾ ਹੋਰ ਹੀ ਇਤਿਹਾਸ ਲੈ ਕੇ ਬਹਿ ਗਏ ਜੇ, ਸਾਰਾ ਮਨ ਖਰਾਬ ਕਰਕੇ ਰੱਖਤਾ। ਚਾਚਾ, ਬੈਠਾ ਵਾ?
ਉਹ ਆ ਜਾ, ਆ ਜਾ ਰਤਿਆ, ਕੁਰਸੀ ਫੜੀ ਆਈ ਆਉਂਦਾ।
ਵੈਸੇ ਮੇਰੇ ਕੋਲ ਬਹਿਣ ਦਾ ਟਾਈਮ ਤੇ ਨਹੀਂ ਹੈਗਾ। ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। ਉਰੇ ਆ।
ਹਾਂ।
ਅੱਜ ਤੇ ਜਵਾਨਾ ਰੂਹ ਖੁਸ਼ ਕਰਤੀ ਓ।
ਕੀ ਹੋਇਆ?
ਉਹ ਤੂੰ ਅੱਜ ਪਹਿਲੀ ਵਾਰੀ ਸੋਫੀ ਟੱਕਰਿਆ, ਅੱਜ ਤੇ ਅਚੰਭਾ ਹੀ ਹੋ ਗਿਆ ਗੁਰੂਆ।
ਇਹ ਅਚੰਭੇ ਹੁਣ ਰਹਿਣੇ ਆ ਇਦਾਂ ਹੀ ਵਾਹਵਾ ਦਿਨ।
ਵਾਹਵਾ ਦਿਨ?
ਆਹੋ।
ਵਾਹਵਾ ਦਿਨ ਦਾ ਕੀ ਮਤਲਬ?
ਸ਼ਹੀਦੀ ਦਿਹਾੜੇ ਚੱਲਣ ਡੇ ਆ ਨਾ।
ਅੱਛਾ, ਅੱਛਾ।
ਹਾਂ, ਉਹ ਛੱਡ ਉਹ ਗੱਲ ਨੂੰ, ਮੈਨੂੰ ਚਾਬੀ ਦੇਈਂ ਮੋਟਰਸਾਈਕਲ ਦੀ, ਅੱਜ ਮੱਸਿਆ ਵਾ ਤੇ ਮੈਂ ਤਰਨਤਾਰਨ ਸਾਹਿਬ ਗੁਰਦੁਆਰੇ ਮੱਥਾ ਟੇਕਣ ਜਾਣਾ ਈ।
ਮੋਟਰਸਾਈਕਲ ਦੀ ਚਾਬੀ ਤੈਨੂੰ ਦਿਆਂ, ਬਾਬੇ ਦੇ ਜਾਣਾ?
ਆਹੋ, ਆਹੋ।
ਵੇਖ ਲਾ, ਬਾਬੇ ਦੇ ਜਾਣਾ ਕਿ ਕਿਤੇ ਹੋਰ ਜਾਣਾ ਪੈਗ ਪੁੱਗ ਲਾਉਣ?
ਉਹ ਨਹੀਂ ਨਹੀਂ ਚਾਚਾ, ਕਿਹੜੀਆਂ ਗੱਲਾਂ ਕਰਨ ਡਿਆ ਤੂੰ?
ਉਹ ਵਧੀਆ ਗੱਲ ਆ, ਤੂੰ ਤਰਨਤਾਰਨ ਸਾਹਿਬ ਮੱਥਾ ਟੇਕਣ ਚੱਲਿਆ ਵਾ, ਇਤਿਹਾਸਿਕ ਗੁਰਦੁਆਰਿਆਂ 'ਚ ਜਾਣਾ ਵੀ ਚਾਹੀਦਾ ਵਾ, ਪਰ ਪਿੰਡ ਵਾਲੇ ਗੁਰਦੁਆਰੇ ਜਾਣਾ ਨਾ ਕਿ ਨਹੀਂ?
ਓਏ, ਆਪਣੇ ਪਿੰਡ ਵਾਲੇ ਗੁਰਦੁਆਰੇ ਗ੍ਰੰਥੀ ਨਹੀਂ ਉਹ ਸਹੀ।
ਕੀ ਕੀਤਾ ਗ੍ਰੰਥੀ ਸਾਹਿਬ ਨੇ?
ਮੈਂ ਪਰਸੋਂ ਗਿਆ ਹਾਂ ਮੱਥਾ ਟੇਕਣ ਗੁਰਦੁਆਰੇ, ਤੇ ਗ੍ਰੰਥੀ ਬਾਬਾ ਮੈਨੂੰ ਹੋਰ ਹੀ ਮੱਤਾਂ ਦੇਈ ਜਾਂਦਾ ਸੀ।
ਤੇ ਮੱਤਾਂ ਦਿੰਦਾ ਤੇ ਚੰਗੀ ਗੱਲ ਆ ਨਾ।
ਆ ਜਾ ਚਾਚਾ, ਕਿਹੜੀਆਂ ਗੱਲਾਂ ਕਰਨ ਡਿਆ।
ਉਹ ਕਮਲਿਆ, ਜਿਹੜਾ ਕੋਈ ਮੱਤ ਬੁੱਧ ਦਵੇ ਨਾ, ਉਹਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਮਸਾਂ ਮਸਾਂ ਤੇ ਜੀ ਕਰਦਾ ਬੰਦੇ ਦਾ ਗੁਰਦੁਆਰੇ ਜਾਣ ਨੂੰ, ਤੇ ਬਾਬਾ ਮੈਨੂੰ ਆਂਹਦਾ, "ਤੁਸੀਂ ਦਾੜ੍ਹੀ ਕੇਸ ਕਿਉਂ ਨਹੀਂ ਰੱਖਦੇ? ਤੁਸੀਂ ਬੇਮੁਖ ਹੋਏ ਜੇ। ਇਹ ਦਾੜ੍ਹੀ ਕੇਸ ਰੱਖੋ, ਫਲਾਣਾ ਕਰੋ।" ਉਹ ਮੈਂ ਕਿਹਾ, "ਬਾਬਾ, ਅਸੀਂ ਗੁਰਦੁਆਰੇ ਆਉਣ ਡੇ ਘੱਟ ਆ, ਤੂੰ ਹੋਰ ਹੀ ਸਾਨੂੰ ਲੈਕਚਰ ਦੇ ਕੇ ਮਨ ਖਰਾਬ ਕਰਨ ਡਿਆ ਸਾਡਾ।"
ਉਹ ਪ੍ਰਮਾਤਮਾ ਵੱਲੋਂ ਉਹਨਾਂ ਨੂੰ ਡਿਊਟੀ ਲਾਈ ਆ, ਉਹਨਾਂ ਨੇ ਆਪਣਾ ਪ੍ਰਚਾਰ ਕਰਨਾ ਵਾ। ਉਹ ਗੁਰੂ ਘਰ ਦੇ ਵਜ਼ੀਰ ਆ ਤੇ ਉਹਨਾਂ ਦੀ ਡਿਊਟੀ ਆ ਸੱਚ ਦਾ ਹੋਕਾ ਦੇਣ ਦੀ। ਉਹਨਾਂ ਦੇ ਨਾਲ ਕਿਸੇ ਕਿਸਮ ਦੀ ਬਹਿਸ ਨਹੀਂ ਕਰੀਦੀ ਹੁੰਦੀ।
ਬਹਿਸ ਨਹੀਂ ਕਰੀਦੀ। ਤੂੰ ਮੈਨੂੰ ਚਾਬੀ ਦੇ, ਮੈਂ ਜਾਣਾ ਯਾਰ ਗੁਰਦੁਆਰੇ।
ਜੇ ਕੋਈ ਚੰਗੀ ਮੱਤ ਦਵੇ ਨਾ ਤੇ ਉਹਦਾ ਗੁੱਸਾ ਨਹੀਂ ਕਰੀਦਾ। ਮੇਰੇ ਕਹਿਣ ਤੇ ਸ਼ਾਮੀਂ ਬਾਬਾ ਜੀ ਕੋਲ ਜਾ ਕੇ ਤੇ ਮਾਫੀ ਮੰਗ ਕੇ ਆਵੀਂ, ਠੀਕ ਆ?
ਉਹ ਮੰਗ ਲੂੰਗਾ ਮਾਫੀ ਚਾਚਾ, ਤੂੰ ਮੈਨੂੰ ਚਾਬੀ ਦੇ, ਮੈਂ ਜਾਵਾਂ।
ਚਾਬੀ ਤੇ ਮੈਂ ਤੈਨੂੰ ਦੇ ਦਿੰਨਾ, ਪਰ ਤੂੰ ਮੈਨੂੰ ਸੱਚ ਦੱਸ, ਜਾਣਾ ਗੁਰਦੁਆਰੇ ਆ ਕਿ ਬੋਤਲ ਲੈਣ ਜਾਣਾ?
ਉਹ ਨਹੀਂ ਚਾਚਾ, ਕਿਹੜੀਆਂ ਗੱਲਾਂ ਕਰਨ ਡਿਆ? ਬੋਤਲ ਮੈਂ ਕੀ ਕਰਨੀ ਆ? ਹੁਣ ਸ਼ਹੀਦੀ ਦਿਹਾੜੇ ਚੱਲਣ ਡੇ, ਹੁਣ 9 ਦਿਨ ਛੁੱਟੀ ਆ ਪੂਰੀ।
ਅੱਛਾ, ਅੱਛਾ।
ਹਾਂ।
9 ਦਿਨ ਸ਼ਹੀਦੀ ਦਿਹਾੜੇ ਆ ਤੇ ਸ਼ਰਾਬ ਛੱਡਣੀ ਆ?
ਹਾਂ, ਛੱਡਣੀ ਪੂਰਾ, ਘੁੱਟ ਵੀ ਨਹੀਂ ਇੱਕ, ਮੈਂ ਕਹਿੰਦਾ ਵੇਖਣੀ ਵੀ ਨਹੀਂ ਬੋਤਲ।
ਤੇ ਫੇਰ ਰੱਬ ਖੁਸ਼ ਹੋ ਜੂ?
ਰੱਬ ਨੂੰ ਨਹੀਂ ਪਤਾ ਵੀ ਜਿਹੜੇ ਬੰਦੇ ਨੇ ਇੰਨੇ ਦਿਨ ਛੱਡਿਆ ਤੇ ਉਹਨੂੰ ਨਹੀਂ ਫਿਕਰ, ਦੱਸ।
ਉਹ ਕਮਲਿਆ, ਕਿਹਨੂੰ ਸ਼ਦਾਈ ਬਣਾਉਣ ਡਿਆ? ਮੈਨੂੰ ਕਿ ਉਹ ਰੱਬ ਨੂੰ? ਸਾਲ ਦੇ 365 ਦਿਨ ਹੁੰਦੇ ਆ ਤੇ ਇਹ ਪੰਜਾਬ ਦੀ ਧਰਤੀ ਲਹੂ ਨਾਲ ਭਿੱਜੀ ਆ ਤੇ ਕੋਈ ਵੀ ਇਹੋ ਜਿਹਾ ਦਿਨ ਨਹੀਂ ਹੈਗਾ ਜਿਸ ਦਿਨ ਇਹ ਪੰਜਾਬ ਦੀ ਧਰਤੀ ਦੇ ਉੱਤੇ ਖੂਨ ਨਾ ਡੁੱਲ੍ਹਿਆ ਹੋਵੇ। 365 ਦਿਨ ਹੀ ਕੋਈ ਨਾ ਕੋਈ ਸ਼ਹੀਦੀ ਹੋਈ ਆ ਤੇ ਇਸ ਹਿਸਾਬ ਦੇ ਨਾਲ ਤੇ ਪੂਰੇ ਸਾਲ ਦੀ ਤੈਨੂੰ ਸਹੁੰ ਪਾਉਣੀ ਪੈਣੀ ਆ। ਕੀ ਤੂੰ ਇਹ ਕੁਰਬਾਨੀ ਦੇਣ ਨੂੰ ਤਿਆਰ ਆ?
ਉਹ ਮੈਂ ਤੇਰੇ ਕੋਲ ਮੋਟਰਸਾਈਕਲ ਮੰਗਣ ਆਇਆ, ਤੂੰ ਮੇਰੇ ਕੋਲ ਕੁਰਬਾਨੀ ਮੰਗਣ ਡਿਆ। ਮੈਂ ਤੇ ਅੱਗੇ ਹੀ ਬੜਾ ਔਖਾ ਮਨ ਬਣਾਇਆ ਵੀ 9-10 ਦਿਨ ਸ਼ਰਾਬ ਤੋਂ ਬਿਨਾਂ ਕੱਢਣੇ ਕਿੱਦਾਂ ਵਾ, ਤੂੰ ਸਾਰਾ ਸਾਲ ਛਡਾਉਣ ਨੂੰ ਫਿਰਨ ਡਿਆ।
ਬੱਲੇ ਓ ਤੇਰੇ, ਤੂੰ ਆ 9-10 ਦਿਨ ਵੀ ਕਦ ਲਈ ਛੱਡਣੇ ਆ? ਤੂੰ ਅੱਜ ਹੀ ਬੋਤਲ ਖੋਲ ਤੇ ਹੋ ਜਾ ਸ਼ੁਰੂ। ਤੈਨੂੰ ਕੀ ਲੱਗਦਾ ਕਿ ਬਾਕੀ ਦਿਨ ਸ਼ਰਾਬ ਪੀਂਦਿਆਂ ਤੁਹਾਨੂੰ ਰੱਬ ਵੇਂਦਾ ਨਹੀਂ ਆ? ਆਹ ਤੇ ਤੁਸੀਂ ਨਵਾਂ ਹੀ ਪਖੰਡ ਬਣਾ ਲਿਆ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ 4 ਦਿਨ ਅਸੀਂ ਕੋਈ ਪੁੱਠੇ ਸਿੱਧੇ ਕੰਮ ਨਹੀਂ ਕਰਨੇ, ਨਸ਼ਾ ਨਹੀਂ ਕਰਨਾ, ਮੀਟ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ, ਤੇ ਬਾਕੀ ਦਿਨਾਂ ਦਾ ਤੁਹਾਨੂੰ ਰੱਬ ਨੇ ਲਾਇਸੈਂਸ ਦਿੱਤਾ।
ਬੱਲਿਓ ਚਾਚਾ ਤੇਰੇ, ਤੂੰ ਕੀ ਚਾਹੁੰਦਾ ਵਾ, ਆ 9-10 ਦਿਨ ਵੀ ਅਸੀਂ ਪਰਹੇਜ਼ ਨਾ ਕਰੀਏ ਤੇ ਚੱਕੀ ਜਾਈਏ ਫੱਟੇ, ਹੈਂ?
ਤੇ ਅੱਗੇ ਫੱਟੇ ਚੱਕਣ ਵਾਲੀ ਤੂੰ ਘਾਟ ਛੱਡੀ ਆ, ਵੇਖ ਕਿਦਾਂ ਸਰਕੜੇ ਵਾਂਗੂ ਦਾੜੀ ਮੁੰਨੀ ਤੂੰ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਚੱਕੀ ਜਾਓ ਫੱਟੇ। ਉਹ ਮੈਂ ਇਹ ਨਹੀਂ ਚਾਹੁੰਦਾ, ਮੈਂ ਚਾਹੁੰਦਾ ਜਿਹੜਾ 9-10 ਦਿਨ ਤੂੰ ਡਰਾਮਾ ਕਰਦੇ ਜੇ ਨਾ ਧਰਮੀ ਹੋਣ ਦਾ, ਸ਼ਰਾਬ ਛੱਡਣ ਦਾ, ਮੈਂ ਉਹ ਨਹੀਂ ਖਾਣਾ, ਉਹ ਨਹੀਂ ਪੀਣਾ, ਇਹ ਡਰਾਮੇ ਚੋਂ ਬਾਹਰ ਨਿਕਲੋ ਤੇ ਪੱਕਾ ਮਨ ਬਣਾ ਕੇ ਤੇ ਫਿਰ ਸ਼ਰਾਬ ਨੂੰ ਗਲੋਂ ਲਾਓ ਮਨ ਨੂੰ। ਜੇ ਸੱਚੀ ਛੱਡਣ ਦਾ ਮਨ ਆ ਨਾ, ਤੇ ਗੁਰੂ ਸਾਹਿਬ ਦੇ ਅੱਗੇ ਜਾ ਕੇ ਗੁਰਦੁਆਰੇ ਅਰਦਾਸ ਕਰਿਆ ਕਰੋ ਦੋਵੇਂ ਟਾਈਮ ਵੀ ਹੇ ਮਾਲਕਾ, ਇਹ ਮਾੜੇ ਕਰਮਾਂ ਦਾ ਜਿਹੜਾ ਕੋਹੜ ਆ, ਇਹ ਪੱਕੇ ਤੌਰ ਤੇ ਸਾਡੇ ਗਲੋਂ ਲਾਹ। ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਗੁਰੂ ਸਾਹਿਬ ਬਹੁਤ ਕਿਰਪਾਲੂ ਦਿਆਲੂ ਆ, ਠੀਕ ਆ।
ਜਿਹੜੀ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਸਵੀਰ ਲੱਗੀ ਆ।